ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਫਿਰ ਉਦਾਹਰਨ ਦੇਣਗੇ, ਕਹਿਣਗੇ, ਜਹ ਸਿਮਰਤ ਗਣਕਾ ਸੀ ਉਧਰੀ ਤਾ ਕੋ ਜਸ ਉਰ ਧਾਰੋ। ਸਤਿਗੁਰੂ ਕਹਿਣ ਲੱਗੇ, ਜਿਸ ਪਰਮੇਸ਼ਵਰ ਦੀ ਟੇਕ ਲੈ ਕੇ, ਜਿਸ ਮਾਲਕ ਦੇ ਨਾਮ ਨਾਲ ਗਣਕਾ ਪਾਪਣ ਦਾ ਭਲਾ ਹੋ ਗਿਆ ਸੀ, ਤੂੰ ਉਹਦੀ ਟੇਕ ਲੈ। ਗਣਕਾ ਆਪ ਜੀ ਨੂੰ ਪਤਾ ਹੈ, ਭਾਈ ਗੁਰਦਾਸ ਸਾਹਿਬ ਨੇ ਇੱਕ ਬਚਨ ਵਰਤਿਆ, ਗਣਕਾ ਪਾਪਨ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਮਹਾਂਪੁਰਖ ਅਚਾਨਚੱਕ ਗਣਕਾ ਵਾੜੇ ਆਏ ਖਲੋਤਾ। ਦੁਰਮਤ ਦੇਖ ਦਿਆਲ ਹੋਏ ਹੱਥੋਂ ਤਿਸਨੋ ਦਿੱਤੋਸ ਤੋਤਾ। ਤੁਸੀਂ ਸੁਣਦੇ ਹੋ ਇੱਕ ਪੁਰਾਣੀ ਗਾਥਾ ਕਿ ਗਣਕਾ ਨਾਮ ਦੀ ਬੇਅੰਤ ਤਰ੍ਹਾਂ ਦੇ ਪਾਪ ਕਰਮ ਕਰਨ ਵਾਲੀ ਸੀ, ਵੇਸਵਾ ਸੀ ਇੱਕ। ਤੇ ਇੱਕ ਦਿਨ ਮੀਂਹ ਵਰਦਾ ਪਿਆ, ਰਾਹ ਤੇ ਇੱਕ ਕੋਈ ਫਕੀਰ ਦਰਵੇਸ਼ ਮਹਾਂਪੁਰਖ ਤੁਰਿਆ ਜਾ ਰਿਹਾ, ਤੇ ਜਦੋਂ ਮੀਂਹ ਜ਼ੋਰ ਦੀ ਵਰਿਆ ਤੇ ਆਪਾਂ ਰਸਤੇ ਵਿੱਚ ਰੁਕ ਜਾਂਦੇ ਹਾਂ। ਉਸ ਮਹਾਂਪੁਰਖ ਨੇ ਵੇਖਿਆ ਵੀ ਮੀਂਹ ਜ਼ੋਰ ਦੀ ਲੈ ਪਿਆ, ਤੇ ਉਹ ਥੋੜ੍ਹਾ ਜਿਹਾ ਮਹਾਂਪੁਰਖ ਸਹਾਰਾ ਲੈਣ ਵਾਸਤੇ ਉਹਨੇ ਇੱਕ ਘਰ ਦਾ ਬੂਹਾ ਖੜਕਾਇਆ ਤੇ ਸਾਹਮਣੇ ਬੂਹਾ ਖੋਲ੍ਹਿਆ ਨੌਜਵਾਨ ਉਸ ਬੱਚੀ ਨੇ, ਜਿਹਨੂੰ ਗਣਕਾ ਕਿਹਾ ਜਾਂਦਾ ਹੈ, ਜਿਹਨੂੰ ਵੇਸਵਾ ਕਿਹਾ ਜਾਂਦਾ ਹੈ। ਉਸ ਬਜ਼ੁਰਗ ਮਹਾਂਪੁਰਖ ਨੇ ਕਿਹਾ, ਧੀਏ ਮੀਂਹ ਵਰਦਾ, ਮੈਂ ਕੁਝ ਘੜੀਆਂ, ਕੁਝ ਮਿੰਟ ਇੱਥੇ ਰੁਕਣਾ ਹੈ, ਕੁਝ ਪਲ ਰੁਕਣਾ ਹੈ। ਪਹਿਲੀ ਵਾਰ ਧੀ ਸ਼ਬਦ ਵਰਤਿਆ, ਨਹੀਂ ਤੇ ਅੱਜ ਤੱਕ ਉਹਦੇ ਦਰ, ਉਹਦੇ ਘਰ ਜਦੋਂ ਕੋਈ ਆਉਂਦਾ ਹੈ, ਮਲੀਨ ਬਿਰਤੀ ਲੈ ਕੇ ਆਉਂਦਾ ਹੈ। ਉਹ ਮਹਾਂਪੁਰਖ ਨੂੰ ਗਣਕਾ ਨੇ ਅੰਦਰ ਘਰ ਆਪਣੇ ਕੇਵਲ ਮੀਂਹ ਤੋਂ ਬਚਣ ਦੇ ਲਈ ਸਹਾਰਾ ਦਿੱਤਾ ਉੱਥੇ। ਤੇ ਜਦੋਂ ਉਸ ਮਹਾਂਪੁਰਖ, ਉਹ ਕਰਨੀ ਵਾਲਾ ਪੁਰਖ ਸੀ, ਉਹਨੇ ਵੇਖਿਆ ਵੀ ਇਹ ਤੇ ਪਾਪਾਂ ਵਿੱਚ ਗਲਤਾਨ ਹੈ, ਇਹਨੂੰ ਵੇਸਵਾ ਕਹਿ ਕੇ ਪੁਕਾਰਿਆ ਜਾਂਦਾ ਹੈ। ਉਹਨੇ ਧਿਆਨ ਦੇ ਕੇ ਵੇਖਿਆ ਤੇ ਕਹਿਣ ਲੱਗੇ, ਉਸ ਕਰਨੀ ਵਾਲੇ ਸਾਧੂ ਨੂੰ ਤਰਸ ਆ ਗਿਆ। ਇਹ ਉਹਦੇ ਜੀਵਨ 'ਚ ਲਿਖਿਆ ਜੀ। ਉਹਨੇ ਆਪਣੇ ਕੋਲੋਂ ਇੱਕ ਤੋਤਾ ਦਿੱਤਾ ਔਰ ਨਾਲ ਇੱਕ ਬਚਨ ਵਰਤਿਆ, ਕਹਿਣ ਲੱਗਿਆ, ਧੀਏ, ਮੈਂ ਕਦੀ ਫਿਰ ਤੇਰੇ ਕੋਲ ਆਵਾਂਗਾ, ਇੱਕ ਤੇਰੀ ਮੈਂ ਜ਼ਿੰਮੇਵਾਰੀ, ਤੇਰੀ ਡਿਊਟੀ ਲਾ ਕੇ ਚੱਲਿਆ, ਤੂੰ ਇਸ ਤੋਤੇ ਨੂੰ ਰਾਮ ਨਾਮ ਪੜ੍ਹਾਉਣਾ ਹੈ, ਇਹਨੂੰ ਰਾਮ ਨਾਮ ਸਿਖਾਉਣਾ ਹੈ। ਹੁਣ ਉਹ ਢੰਗ ਤਰੀਕਾ, ਇੱਕ ਜੁਗਤੀ ਵਰਤ ਗਿਆ ਮਹਾਂਪੁਰਖ। ਜਦੋਂ ਉਹਨੇ ਕਿਹਾ ਵੀ ਤੂੰ ਰਾਮ ਕਾ ਨਾਮ ਪੜ੍ਹਾਉਣਾ ਹੈ, ਤੇ ਉਹ ਬਚਨ ਉਹਦੇ ਹਿਰਦੇ ਵਿੱਚੋਂ ਇੰਨੀ ਭਾਵਨਾ ਨਾਲ ਸਾਧੂ ਨੇ ਕਹੇ, ਤੇ ਇਹ ਗਣਕਾ ਨੇ ਸੋਚਿਆ ਵੀ ਅੱਜ ਤੱਕ ਮੈਨੂੰ ਧੀ ਸ਼ਬਦ ਕਹਿ ਕੇ ਕਿਸੇ ਨੇ ਪੁਕਾਰਿਆ, ਉਹਨੇ ਸੱਚ ਬਚਨ ਕਿਹਾ। ਇਤਿਹਾਸ ਵਿੱਚ ਜੋ ਲਿਖਿਆ ਹੈ ਕਿ ਉਹ ਸਾਧੂ ਤੇ ਚਲਿਆ ਗਿਆ, ਪਰ ਰਾਮ ਕਾ ਨਾਮ ਪੜ੍ਹਾਉਂਦੀ ਪੜ੍ਹਾਉਂਦੀ ਉਹ ਜਿਹੜੀ ਗਣਕਾ ਵੇਸਵਾ ਸੀ, ਖੁਦ ਪਰਮੇਸ਼ਵਰ ਦੇ ਨਾਮ ਨਾਲ ਇੰਨਾ ਜੁੜ ਗਈ ਕਿ ਉਹਦੀ ਮਲੀਨ ਬਿਰਤੀ ਮੈਲੀ ਬੁੱਧ ਧੁਪ ਗਈ, ਕਿਉਂਕਿ ਬਾਣੀ ਨੇ ਇਹ ਬਚਨ ਵਰਤੇ, ਆਪਾਂ ਪੜ੍ਹਦੇ ਜਪਜੀ ਸਾਹਿਬ ਅੰਦਰ, ਭਰੀਐ ਹੱਥ ਪੈਰ ਤਨ ਦੇਹ, ਜੇ ਤੇਰੇ ਹੱਥ ਪੈਰ ਮੈਲੇ ਹੋ ਜਾਣ, ਪਾਣੀ ਧੋਤੈ ਉਤਰਸ ਕੇ, ਉਹ ਪਾਣੀ ਨਾਲ ਧੁਪ ਕੇ ਸਾਫ਼ ਹੁੰਦੇ ਆ। ਮੂਤ ਪਲੀਤੀ ਕੱਪੜ ਹੋਏ, ਜੇ ਕਦੀ ਕੱਪੜਾ ਮੈਲਾ ਹੋ ਜਾਏ, ਜੇ ਸਾਬੂਨ ਲਈਐ ਉਹ ਧੋਏ, ਉਹ ਸਾਬੁਨ ਨਾਲ ਲਾ ਕੇ ਧੁਪ ਕੇ ਸਾਫ਼ ਹੁੰਦਾ ਹੈ। ਅੱਗੇ ਗੁਰੂ ਨਾਨਕ ਸਾਹਿਬ ਕਹਿਣਗੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇ ਕਿਸੇ ਦੀ ਮੱਤ ਪਾਪਾਂ ਨਾਲ, ਵਿਕਾਰਾਂ ਨਾਲ, ਮੈਲ ਨਾਲ ਭਰ ਜਾਏ, ਸਤਿਗੁਰੂ ਕਹਿਣ ਲੱਗੇ ਉਹ ਪਰਮਾਤਮਾ ਦੇ ਨਾਮ ਨਾਲ ਧੁਪਦੀ ਆ, ਨਾਮ ਦਾ ਸਾਬਣ ਲਾਇਆ। ਹੁਣ ਉਹ ਮਹਾਂਪੁਰਖ ਨੇ ਕਿਹਾ, ਅੱਗੋਂ ਗਣਕਾ ਵੇਸਵਾ ਨੇ ਸਤ ਬਚਨ ਕਹਿ ਦਿੱਤਾ, ਸਾਧੂ ਤੇ ਚਲਿਆ ਗਿਆ, ਪਰ ਇਤਿਹਾਸ ਵਿੱਚ ਹੈ ਵੀ ਉਹ ਰਾਮ ਕਾ ਨਾਮ ਤੋਤੇ ਨੂੰ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਖੁਦ ਇੰਨੇ ਨਾਮ ਵਿੱਚ ਮਗਨ ਹੋ ਗਈ, ਸੁਰਤ ਨਾਮ ਵਿੱਚ ਜੁੜ ਗਈ, ਮਲੀਨ ਬਿਰਤੀ ਮਿਟ ਗਈ, ਪਾਪ ਕਰਮ ਤਿਆਗ ਦਿੱਤੇ, ਆਪਣੀ ਕਿਰਤ ਕਰਕੇ ਪ੍ਰਸ਼ਾਦ ਪਾਣੀ ਛਕਦੀ ਆ। ਕਹਿਣ ਲੱਗੇ ਸਮਾਂ ਐਸਾ ਆਇਆ ਕਿ ਗਣਕਾ ਪਾਪਣ ਦਾ ਪਰਮੇਸ਼ਵਰ ਦੇ ਨਾਮ ਨਾਲ ਭਲਾ ਹੋ ਗਿਆ, ਉਹ ਸੱਚਖੰਡ ਪ੍ਰਵਾਨ ਹੋ ਗਈ।